ਸੋਸ਼ਲ ਮੀਡੀਆ ਤੇ ਇੰਨੇ ਦਿਨੀ Meku dhillon ਕਾਫੀ ਜ਼ਿਆਦਾ ਸੁਰਖੀਆਂ ਬਟੋਰ ਰਹੀ ਹੈ, ਕਿਉਂਕਿ Meku dhillon ਨੂੰ ਕਾਫੀ ਜ਼ਿਆਦਾ ਲੋਕਾਂ ਦੇ ਵੱਲੋਂ ਟਰੋਲ ਕੀਤਾ ਜਾ ਰਿਹਾ ਹੈ। ਟਰੋਲ ਕਰਨ ਦਾ ਕਾਰਨ ਇਹ ਹੈ ਕਿ Meku dhillon ਅੱਜ ਕੱਲ੍ਹ ਅਨਮੋਲ ਗਿੱਲ ਦੇ ਨਾਲ ਨਜ਼ਰ ਨਹੀਂ ਆਉਂਦੀ ਤੇ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ। ਇਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਸਵਾਲ ਲੋਕਾਂ ਦੇ ਵੱਲੋਂ ਉਹਨਾਂ ਦੇ ਰਿਸ਼ਤੇ ਬਾਰੇ ਉਠਾਏ ਜਾ ਰਹੇ ਹਨ ਤੇ ਜਿੱਥੇ Meku dhillon ਦੇ ਵੱਲੋਂ ਲਗਾਤਾਰ ਸੈਡ ਸਟੋਰੀਆਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਜਿਹੜਾ ਅਨਮੋਲ ਗਿੱਲ ਆ, ਉਹ ਵੀ ਆਪਣੇ ਅਲੱਗ YouTube channel ਤੇ ਵਲੌਗ ਪਾ ਰਿਹਾ ਹੈ। ਵਲੌਗ ਉਹ ਅੱਜ ਕੱਲ੍ਹ PB0 gillpb03 ਵਾਲੇ ਚੈਨਲ ਤੇ ਪਾ ਰਿਹਾ ਹੈ, ਕਿਉਂਕਿ ਉਹ ਪਹਿਲਾਂ ਵਲੌਗ ਆ ਜਿਹੜੇ ਉਹ Meku dhillon855 ਵਾਲੇ ਚੈਨਲ ਤੇ Meku dhillon ਦੇ ਨਾਲ ਹੀ ਸ਼ੇਅਰ ਕਰਦਾ ਹੁੰਦਾ ਸੀ। ਇੱਥੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਉਹਨਾਂ ਦੇ ਰਿਸ਼ਤੇ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਚੱਲ ਰਿਹਾ ਹੈ। ਬਾਕੀ ਜਿੱਥੇ Meku dhillon ਦੇ ਵੱਲੋਂ ਲਗਾਤਾਰ ਸੈਡ ਸਟੋਰੀਆਂ ਸ਼ੇਅਰ ਕੀਤੀਆਂ ਜਾ ਰਹੀਆਂ ਹਨ, ਉੱਥੇ ਹੀ Meku dhillon ਨੇ ਇੱਕ ਨਵੀਂ ਵੀਡੀਓ ਸ਼ੇਅਰ ਕੀਤੀ ਹੈ। ਸਭ ਤੋਂ ਪਹਿਲਾਂ ਤੁਸੀਂ ਇੱਕ ਵੀਡੀਓ ਦੇਖੋ।
ਸਬਰਾਂ ਦੇ ਪੀਤੇ ਆ ਪਿਆਲੇ ਯਾਰ ਨੇ, ਦਿਲ ਤੇ ਦਿਮਾਗ ਵਿੱਚ ਕਾਲ ਨੀ ਚੱਲੀ। ਫੋਨ ਵੈਰੀਆਂ ਨੂੰ ਗੇਰ ਪਾਉਣੇ ਆ, ਪੁੱਤਰਾਂ ਨਾਲ ਹੁੰਦੀ ਸੀ।
ਇਸ ਵੀਡੀਓ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ Meku dhillon ਨੇ ਇਹ Reply ਆ ਜਿਹੜਾ ਉਹ ਅਨਮੋਲ ਗਿੱਲ ਨੂੰ ਦਿੱਤਾ ਹੈ, ਕਿਉਂਕਿ Meku dhillon ਦੇ ਵਿਆਹ ਨੂੰ ਅਜੇ ਸਾਲ ਵੀ ਨਹੀਂ ਹੋਇਆ ਤੇ Meku dhillon ਨੇ ਇਹ Reply ਆ ਜਿਹੜਾ ਸਿੱਧਾ ਅਨਮੋਲ ਗਿੱਲ ਨੂੰ ਦਿੱਤਾ ਹੈ। ਤੇ ਬਾਕੀ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਜੇਕਰ ਉਹਨਾਂ ਦੇ ਰਿਸ਼ਤੇ ਵਿੱਚ ਕੁਝ ਹੋਇਆ ਵੀ ਹੈ ਤਾਂ ਉਹਨਾਂ ਨੂੰ ਬੈਠ ਕੇ ਸੋਲਵ ਕਰਨਾ ਚਾਹੀਦਾ ਹੈ। ਬਾਕੀ ਪਰਮਾਤਮਾ ਦੋਨਾਂ ਨੂੰ ਸੁਮੱਤ ਬਖਸ਼ੇ ਤੇ ਉਹ ਜਲਦ ਤੋਂ ਜਲਦ ਇਕੱਠੇ ਹੋ ਕੇ ਲੋਕਾਂ ਦੇ ਮੂੰਹ ਬੰਦ ਕਰ ਦੇਣ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।